ਲਓ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰਦੇ ਹੋਏ ਐਮਪੀ Bhagwant Mann ਜੀ ਸੰਗਰੂਰ, ਉਹਨਾਂ ਦੇ ਨਾਲ ਇਸ ਪਿੰਡ ਦੇ ਜੰਪਲ ਹੈ, ਇਸ ਧਰਤੀ ਤੇ ਜਨਮ ਹੋਇਆ ਮੇਰੇ ਵੀਰੋ ਪਿਰਮਲ ਸਿੰਘ ਜੀ ਧੌਲਾ। ਸਮੁੱਚੀ ਸੰਗਤ ਜਿੰਨੇ ਵੀ ਵੀਰ ਪੁੱਜੇ, ਸਮੁੱਚੀ aam aadmi party ਦਾ ਧੰਨਵਾਦ ਹੈ ਜਿਹੜੇ ਸਾਡੇ ਨਿੱਘੇ ਜਿਹੇ ਸੱਦੇ ਨੂੰ ਕਬੂਲਦੇ ਹੋਏ ਪੁੱਜੇ ਆ, ਸਾਰਿਆਂ ਦਾ ਵੱਡਾ ਧੰਨਵਾਦ ਹੈ। ਜਿੰਨੀ ਸੰਗਤ ਪੁੱਜੀ ਹੈ ਸਾਰਿਆਂ ਦੇ ਚੱਲੇ ਹੋਏ ਕਦਮ ਸਿਰ ਮੱਥੇ ਆ। ਅੱਜ Bhagwant Mann ਜੀ ਧੌਲੇ ਪਿੰਡ ਦੇ ਵਿੱਚ ਪੁੱਜੇ ਆ, ਜ਼ਿਲ੍ਹਾ ਬਰਨਾਲੇ ਦਾ ਧੌਲਾ ਪਿੰਡ ਹੈ। ਸੰਗਤ ਪਿਆਰ ਕਰਦੀ ਹੈ ਬਰਨਾਲੇ ਦੀ, ਕਿੰਨਾ ਕੁ ਪਿਆਰ ਕਰਦੇ ਹੋ ਤਾੜੀ ਮਾਰ ਕੇ ਦੱਸੋ ਇੱਕ ਵਾਰੀ ਸਾਰੇ ਜਣੇ। ਸੰਗਤ ਪਿਆਰ ਕਰਦੀ ਹੈ, ਧੌਲੇ ਵਾਲਿਆਂ ਦਾ ਵੱਡਾ ਧੰਨਵਾਦ ਹੈ।
ਕਾਲੇ ਕਮੈਂਟਰ ਕਾਲੇ ਵੀਰ, ਅੱਗੇ ਹੁਣ ਅਗਲੇ ਮੈਚਾਂ ਦੇ ਰੇਡਾਂ ਦਾ ਹਿਸਾਬ ਤੂੰ ਵੀਰੇ ਆਪੇ ਰੱਖ ਲਿਓ ਹੁਣ।
ਬਿਲਕੁਲ ਜੀ।
ਕਿੰਨੀਆਂ ਰੇਡਾਂ ਕਰੇਂਗਾ ਦੱਸ ਦੇ ਵੀਰੇ।
ਧੌਲਾ ਨਗਰ ਦੀ ਸਾਧ ਸੰਗਤ ਸਪੋਰਟਸ ਕਲੱਬ ਜਿਨ੍ਹਾਂ ਨੇ ਅੱਜ ਇਹ ਕਬੱਡੀ ਟੂਰਨਾਮੈਂਟ ਦਾ ਪ੍ਰਬੰਧ ਕੀਤਾ ਹੈ ਔਰ ਜਿੰਨੇ ਵੀ ਖਿਡਾਰੀ ਵੱਖ-ਵੱਖ ਪਿੰਡਾਂ ਤੋਂ ਆਏ ਨੇ, ਕੋਟ ਦੋਨੇ ਦੀ ਟੀਮ, ਬਣਾ ਵਾਲੀ ਟੀਮ, ਮਾਨਸਾ ਜ਼ਿਲ੍ਹੇ ਦੀਆਂ ਨੌਜਵਾਨ ਮੁੰਡੇ ਨੇ, ਕਬੱਡੀ ਦਾ ਸ਼ੌਕ ਹੈ। ਮੈਂ ਵਧਾਈ ਦੇਣੀ ਚਾਹੁੰਦਾ ਕਿ ਇਹਨਾਂ ਨੇ ਜਿੱਥੇ ਇੱਕ ਪਾਸੇ ਅੱਜ ਪੰਜਾਬ ਦੀ ਜਵਾਨੀ ਦਲਦਲ ਦੇ ਵਿੱਚ ਫਸੀ ਹੋਈ ਹੈ, ਉੱਥੇ ਇਹਨਾਂ ਨੇ ਆਪਣੇ ਸਰੀਰ ਜਿਹੜੇ ਨੇ ਉਹ ਬਚਾ ਕੇ ਰੱਖੇ ਨੇ। ਇੱਕ ਵਾਰੀ ਮੈਂ ਚਾਹੂੰਗਾ ਇਹਨਾਂ ਪਲੇਅਰਾਂ ਦੇ ਨਾਂ ਤੇ ਤਾੜੀ। ਜਦੋਂ ਵੀ ਮੈਂ ਕਿਤੇ ਜਦੋਂ ਵੀ ਕਿਤੇ ਮੈਂ ਟੂਰਨਾਮੈਂਟ ਤੇ ਜਾਂਦਾ, ਹੁਣ ਇਸ ਤੋਂ ਬਾਅਦ ਪੱਖੋਂ ਕੇ ਜਾਣਾ, ਉੱਥੇ ਵੀ ਟੂਰਨਾਮੈਂਟ ਹੈ, ਮੈਂ Ground ਦੇ ਵਿੱਚ ਖੜ ਕੇ ਕਦੇ ਵੀ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਦਾ, ਕਿਉਂਕਿ Ground ਸਾਂਝਾ ਹੈ, ਇਹ ਪਵਿੱਤਰ Ground ਹੈ। ਔਰ ਟੂਰਨਾਮੈਂਟ ਦੇ ਵਿੱਚ, ਕਲੱਬ ਦੇ ਵਿੱਚ ਵੀ ਬਹੁਤ ਅਲੱਗ-ਅਲੱਗ ਪਾਰਟੀਆਂ ਦੇ ਮੈਂਬਰ ਨੇ। ਕਦੇ ਰਾਜਨੀਤੀ ਦੀ ਗੱਲ ਕਰਨੀ ਹੋਈ, ਉਹਦੇ ਵਾਸਤੇ ਆਪਾਂ ਅਲੱਗ ਪ੍ਰੋਗਰਾਮ ਬਣਾਵਾਂਗੇ। ਸੋ ਅੱਜ ਇੱਥੇ ਮੈਂ ਕੋਈ ਕਿਸੇ ਤੇ ਟੀਕਾ ਟਿੱਪਣੀ ਜਾਂ ਨਿੰਦਿਆ ਨਹੀਂ ਕਰੂੰਗਾ। ਸਾਰੇ ਨਗਰ ਨੂੰ ਵਧਾਈ ਹੈ, ਸਾਰੀ ਕਲੱਬ ਨੂੰ ਵਧਾਈ ਹੈ, ਇਸ ਗੱਲ ਦੀ ਤੁਹਾਨੂੰ ਵਧਾਈ ਹੈ ਕਿ ਤੁਸੀਂ ਆਮ ਘਰਾਂ ਦੇ ਮੁੰਡੇ ਹੋ, ਭਦੌੜ ਤੋਂ, ਤੁਹਾਡੇ ਆਪਣੇ ਪਿੰਡ ਦਾ ਜੰਮਪਲ ਹੈ ਪਿਰਮਲ, ਤੁਸੀਂ ਉਹਨੂੰ ਬਹੁਤ ਵੱਡੀ ਜਿੱਤ ਦਵਾਈ ਹੈ।
ਵੋਟਾਂ ਖਤਮ ਹੋ ਗਈਆਂ, ਹੁਣ ਕੰਮ ਕਰਨਾ ਹੈ। ਇਹ ਤੁਹਾਡਾ ਐਮਐਲਏ ਹੈ, ਮੈਂ ਤੁਹਾਡਾ ਐਮਪੀ ਹਾਂ। ਕੋਈ ਵੀ ਇਹੋ ਜਿਹਾ ਕੰਮ ਜਿਹੜਾ ਲੋਕਾਂ ਦੇ ਹੱਕ 'ਚ ਹੋਵੇ, ਉਹਦੇ ਵਾਸਤੇ ਮੇਰਾ ਹਰੇ ਰੰਗ ਦਾ ਪੈਨ ਕਦੇ ਜਵਾਬ ਨਹੀਂ ਦੇਊਗਾ, ਤੁਹਾਡੇ ਹੱਕ 'ਚ ਹੀ ਚੱਲਦਾ ਰਹੂਗਾ। ਅੱਜ ਕਈ ਪਿੰਡਾਂ ਜਾ ਕੇ ਆਏ ਆ, ਉਗੋਕੇ ਤੋਂ ਆਏ ਹੁਣ, ਉਸ ਤੋਂ ਪਹਿਲਾਂ ਘੁੰਨਸ ਗਏ ਸੀ। ਇੱਕ ਬਹੁਤ ਮੰਦਭਾਗੀ ਘਟਨਾ ਹੋਈ ਕਿ ਚਾਰ ਜਿਹੜੇ ਉਗੋਕੇ ਦੇ ਵਸਨੀਕ ਸੀ, ਇੱਕ ਐਕਸੀਡੈਂਟ 'ਚ ਉਹਨਾਂ ਦੀ ਮੌਤ ਹੋ ਗਈ ਸੀ। ਸੋ ਉੱਥੇ ਭੋਗ ਸੀ ਅੱਜ। ਹੋਰ ਕਈ ਪਿੰਡਾਂ 'ਚ ਗਏ ਆ। ਬਸ ਇਹੀ ਬੇਨਤੀ ਕਰੂੰਗਾ ਮੈਂ ਪਲੇਅਰਾਂ ਨੂੰ ਕਿ ਤੁਸੀਂ ਮਾਂ ਖੇਡ ਕਬੱਡੀ ਦਾ ਭਵਿੱਖ ਹੋ, ਤੁਹਾਡੇ ਚੋਂ ਨਿਕਲ ਕੇ ਵੱਡੇ ਵੱਡੇ ਪਲੇਅਰ ਬਣਨਗੇ, ਤੁਹਾਡੇ ਚੋਂ ਨਿਕਲ ਕੇ ਵਰਲਡ ਕੱਪ ਖੇਡਣਗੇ, ਤੁਹਾਡੇ ਚੋਂ ਨਿਕਲ ਕੇ ਕੈਨੇਡਾ, ਅਮਰੀਕਾ, ਇੰਗਲੈਂਡ, ਇਟਲੀ ਜਾਣਗੇ। ਹਾਰ ਜਿੱਤ ਚੱਲਦੀ ਰਹਿੰਦੀ ਹੈ, ਕਿਰਪਾ ਕਰਕੇ ਕਬੱਡੀ ਦੀ ਖੇਡ ਨਹੀਂ ਹਾਰਨੀ ਚਾਹੀਦੀ। ਹਾਰ ਜਿੱਤ ਚੱਲਦੀ ਰਹਿੰਦੀ ਹੈ, ਕਈ ਕਈ ਵਾਰੀ ਟੀਮ ਇੱਥੇ ਹਾਰ ਜਾਂਦੀ ਹੈ, ਅਗਲੇ ਪਿੰਡ ਜਿੱਤ ਜਾਂਦੀ ਹੈ। ਸੋ ਜਿਹੜਾ ਵਿਸ਼ਵਾਸ ਲੋਕ ਤੇ ਕਰਦੇ ਨੇ, ਦੋ ਦੋ ਦਿਨ ਪਹਿਲਾਂ ਕੱਖ ਵੱਢੀ ਬੈਠੇ ਹੋਣੇ ਵੀ ਟੂਰਨਾਮੈਂਟ ਹੈ, ਇਹ ਤੁਹਾਡੇ ਕਰਕੇ ਹੈ, ਤੁਸੀਂ ਖੇਡੋਗੇ। ਸੋ ਇਹਨਾਂ ਨੂੰ ਖੇਡ ਦਿਖਾਓ, ਮਨੋਰੰਜਨ ਕਰੋ, ਆਪ ਖੇਡੋ, ਤਨਦੇਹੀ ਨਾਲ ਖੇਡੋ, ਹਾਰ ਜਿੱਤ ਦੀ ਕੋਈ ਪ੍ਰੋਬਲਮ ਨਹੀਂ। ਹਾਰਾਂ ਜਿੱਤਾਂ ਜਿੱਥੇ ਦੋ ਮੱਲ ਘੁਲਦੇ ਨੇ, ਇੱਕ ਇੱਕ ਨੇ ਢਹਿਣਾ ਹੀ ਹੁੰਦਾ, ਉਹ ਚੱਲਦਾ ਰਹਿੰਦਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਇਸ ਗੱਲ ਦਾ। ਜਦੋਂ ਵੀ ਮੌਕਾ ਮਿਲਿਆ, ਮੇਰੀ ਡਿਊਟੀ ਸਾਰੇ ਪੰਜਾਬ 'ਚ ਲੱਗੀ ਹੋਈ ਸੀ, ਮੈਂ ਸਾਰੇ ਪੰਜਾਬ 'ਚ ਗਿਆ ਤੇ ਸ਼ਾਇਦ ਇਸ ਕਰਕੇ ਫਿਰ ਭਦੌੜ ਹਲਕੇ 'ਚ, ਬਰਨਾਲਾ ਹਲਕੇ 'ਚ, ਸੰਗਰੂਰ ਹਲਕੇ 'ਚ ਮੇਰੀ ਥੋੜ੍ਹੀ ਜਿਹੀ ਗੈਰ ਹਾਜ਼ਰੀ ਰਹੀ ਹੋਊਗੀ। ਤਾਂ ਤੁਸੀਂ ਮੈਨੂੰ ਤੁਹਾਡੇ ਤੇ ਰੱਬ ਜਿੱਡਾ ਮਾਣ ਹੈ, ਤੁਸੀਂ ਪਹਿਲਾਂ ਵੀ, ਤੁਸੀਂ ਹੁਣ ਵੀ, ਤੁਹਾਨੂੰ ਜਦੋਂ ਆਵਾਜ਼ ਮਾਰਦੇ ਆ ਤੁਹਾਡੇ ਵੱਲੋਂ ਕਦੇ ਕੋਈ ਕਮੀ ਨਹੀਂ। ਕੋਈ ਕਮੀ ਰਹੀ ਹੋਊਗੀ ਤਾਂ ਸਾਡੇ ਵੱਲੋਂ ਰਹੀ ਹੋਊਗੀ, ਤੁਹਾਡੇ ਵੱਲੋਂ ਕੋਈ ਕਮੀ ਨਹੀਂ। ਸੋ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ ਹੈ। ਮੈਂ ਚਾਹੂੰਗਾ ਇੱਕ ਮਿੰਟ ਲਈ ਪਿਰਮਲ ਤੁਹਾਡੇ ਐਮਐਲਏ ਨੇ ਨਵੇਂ ਚੁਣੇ ਹੋਏ, ਉਹ ਨਾਲ ਸੰਬੋਧਨ।
ਧੰਨਵਾਦ ਮਾਨ ਸਾਹਿਬ ਜੀ ਆਇਆਂ, welcome ਮਾਨ ਸਾਹਿਬ ਦਾ ਪਿੰਡ ਧੌਲੇ ਵਿੱਚ ਆਪਣੇ ਬਿਜੀ ਸ਼ਡਿਊਲ ਚੋਂ ਸਮਾਂ ਕੱਢ ਕੇ ਆਏ ਨੇ, ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੇ ਨੇ, ਸੋ ਜੀ ਆਇਆਂ ਆਖਦੇ ਆ। ਸੋ ਨਾਲ ਹੀ ਪਿੰਡ ਧੌਲਾ ਦੇ ਤੇ ਆਸੇ-ਪਾਸੋਂ ਪਿੰਡਾਂ ਦੇ ਵਿੱਚੋਂ ਆਏ ਨੌਜਵਾਨ, ਬਜ਼ੁਰਗ ਤੇ ਬੱਚੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਾਫੀ ਗੱਲਾਂ ਮਾਨ ਸਾਹਿਬ ਨੇ ਸਾਂਝੀਆਂ ਕੀਤੀਆਂ ਨੇ। ਸੋ ਖੇਡ ਦੇ ਮੈਦਾਨ ਵਿੱਚ ਆ, ਸੋ ਖੇਡ ਬਾਰੇ ਸਾਡੇ ਨੌਜਵਾਨ ਖੇਡਣ ਚਾਹੁੰਦੇ ਨੇ, ਪਰ ਉਹਨਾਂ ਲਈ ਗਰਾਊਂਡ ਹੈ ਨਹੀਂ। ਸਾਡੇ ਬੱਚੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਲਈ ਸਕੂਲ ਹੈ ਨਹੀਂ।
ਸਾਡੀਆਂ ਧੀਆਂ ਭੈਣਾਂ ਪੜ੍ਹਨਾ ਚਾਹੁੰਦੀਆਂ ਨੇ, ਉਹਨਾਂ ਲਈ ਸਕੂਲ ਹੈ ਨਹੀਂ। ਉਹ ਰੁਜ਼ਗਾਰ ਚਾਹੁੰਦੇ ਨੌਜਵਾਨ, ਰੁਜ਼ਗਾਰ ਹੈ ਨਹੀਂ। ਸੋ ਮਾੜੀਆਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ, ਸੋ ਉਹਨਾਂ ਨੀਤੀਆਂ ਦੇ ਖਿਲਾਫ ਇੱਕ ਪਾਰਟੀ ਦਿੱਲੀ ਦੇ ਵਿੱਚੋਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨਾਲ ਖੜੀ ਹੋਈ। ਸੋ ਬਹੁਤਾ ਲੰਬਾ ਨਹੀਂ ਲੈ ਕੇ ਜਾਊਂਗਾ। ਉਹ ਸੋਚ ਤੇ ਚੱਲਦੇ ਹੋਏ ਪੰਜਾਬ ਦੇ ਲੋਕਾਂ ਨੇ ਜਿਹੜਾ ਹੈ ਲੋਕ ਸਭਾ ਚੋਣਾਂ ਦੇ ਵਿੱਚ ਵੀ ਵੱਡਾ ਯੋਗਦਾਨ ਪਾਇਆ, ਭਦੌੜ ਨੇ, ਪਿੰਡ ਧੌਲਾ ਨੇ ਵੀ। ਸੋ ਹੁਣ ਵਿਧਾਨ ਸਭਾ ਦੀ ਜ਼ਿੰਮੇਵਾਰੀ ਸੀ, ਸੋ ਭਦੌੜ ਦੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਆ, ਪਿੰਡ ਧੌਲੇ ਨੂੰ ਮਾਣ ਬਖਸ਼ਿਆ। ਸੋ ਇਸ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਵਿਧਾਨ ਸਭਾ ਦੇ ਵਿੱਚ ਸਾਡੇ ਨੌਜਵਾਨਾਂ ਲਈ ਖੇਡ ਦੇ ਮੈਦਾਨ ਮੰਗਾਂਗੇ, ਬੱਚਿਆਂ ਲਈ ਪੜ੍ਹਾਈ ਮੰਗਾਂਗੇ, ਨੌਜਵਾਨਾਂ ਲਈ ਰੁਜ਼ਗਾਰ ਮੰਗੇ, ਕਿਸਾਨਾਂ ਦੀਆਂ ਫਸਲਾਂ ਦੇ ਮੁੱਲ ਮੰਗਾਂਗੇ। ਤੇ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਤੁਹਾਡੇ ਹੱਕ ਸੱਚ ਲਈ ਅਸੀਂ ਹਮੇਸ਼ਾ ਲੜਦੇ ਰਹਾਂਗੇ, ਲੜਦੇ ਆਏ ਹਾਂ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਮਾਣ ਬਖਸ਼ਿਆ ਇੱਥੇ ਸੱਦਾ ਦੇ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਗੱਲ ਦੀ ਵੀ ਵਧਾਈ ਹੈ, ਬਰਨਾਲੇ ਜ਼ਿਲ੍ਹੇ ਦੀਆਂ ਤਿੰਨੇ ਸੀਟਾਂ ਤੁਸੀਂ ਪਹਿਲਾਂ ਵੀ ਤੇ ਹੁਣ ਵੀ ਸਾਡੀ ਜ਼ਿੰਮੇਵਾਰੀ ਲਾਈ ਹੈ ਕਿ ਅਸੀਂ ਵਿਧਾਨ ਸਭਾ ਜਾ ਕੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਈਏ। ਆਹ ਸਾਰਾ ਇਲਾਕਾ ਆਪਣਾ ਹੀ ਆ। ਹੁਣ ਭਦੌੜ ਨਾਲ ਮਹਿਲ ਕਲਾਂ ਲੱਗਦਾ, ਮਹਿਲ ਕਲਾਂ ਨਾਲ ਬਰਨਾਲਾ ਲੱਗਦਾ, ਬਰਨਾਲੇ ਨਾਲ ਸੁਨਾਮ ਲੱਗਦਾ, ਸੁਨਾਮ ਨਾਲ ਦਿੜਬਾ ਲੱਗਦਾ, ਦਿੜਬੇ ਨਾਲ ਬੁਢਲਾਡਾ ਲੱਗਦਾ, ਬੁਢਲਾਡੇ ਨਾਲ ਮਾਨਸਾ ਲੱਗਦਾ, ਮਾਨਸਾ ਨਾਲ ਮੌੜ ਲੱਗਦਾ, ਮੌੜ ਨਾਲ ਤਲਵੰਡੀ ਲੱਗਦੀ ਹੈ, ਤਲਵੰਡੀ ਨਾਲ ਬਠਿੰਡਾ ਦਿਹਾਤੀ ਲੱਗਦਾ। ਸਾਰੇ ਆਪਣੇ ਕੋਲ ਹੀ, ਸਾਰੇ ਆਪਣੇ ਕੋਲ ਹੀ ਨੇ। ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਤੁਸੀਂ ਭੇਜਿਆ, ਆਮ ਘਰਾਂ ਦੇ ਧੀਆਂ ਪੁੱਤ ਜਿੱਤੇ ਨੇ। ਤੁਸੀਂ ਵਿਸ਼ਵਾਸ ਕੀਤਾ ਸਾਡੇ ਤੇ, ਜੋ ਵੀ ਸਾਡਾ ਅਧਿਕਾਰ ਹੋਊਗਾ, ਡੈਮੋਕ੍ਰੈਟਿਕ ਰਾਈਟ ਤੁਹਾਡੇ ਵੀ ਨੇ, ਤੁਹਾਡੇ 'ਚ ਆਉਂਦੇ ਰਵਾਂਗੇ, ਮਿਲਦੇ ਰਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਮਾਫੀ ਮੰਗਦਾ ਪਲੇਅਰਾਂ ਤੋਂ ਕਿ ਤੁਹਾਡੇ ਮੈਚ ਦਾ ਟਾਈਮ ਅਸੀਂ ਥੋੜ੍ਹਾ ਜਿਹਾ ਲੈ ਲਿਆ। So good luck, all the best. ਜਿਹੜੇ ਫਸਟ ਆਉਣਗੇ ਉਹਨਾਂ ਨੂੰ ਵਧਾਈ, ਤੇ ਨਾਲ ਨਾਲ ਇਹ ਵੀ ਸਲਾਹ ਕਿ ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਹੁੰਦੇ ਨਾ, ਮੁਕਾਬਲਾ ਹੀ ਨਹੀਂ ਹੋਣਾ ਸੀ। ਸੋ ਮੁਬਾਰਕਾਂ। ਇੱਕ ਖੇਡ ਹੀ ਇਹੋ ਜਿਹੀ ਚੀਜ਼ ਹੈ ਜਿਹਦੇ ਵਿੱਚ ਹਾਰਨ ਤੋਂ ਬਾਅਦ ਜਿੱਤਣ ਵਾਲੇ ਨਾਲ ਹੱਥ ਮਿਲਾਇਆ ਜਾਂਦਾ ਹੈ। ਇਹ ਖੇਡਾਂ, ਇਹਨੂੰ ਕਹਿੰਦੇ ਆ ਸਪੋਰਟਸਮੈਨਸ਼ਿਪ ਸਪਿਰਿਟ। ਇਹ ਸਿਖਾਉਂਦੀਆਂ ਨੇ ਕਿ ਕਿਵੇਂ ਇੱਕ ਦੂਜੇ ਨਾਲ ਮਿਲ ਕੇ ਰਹਿਣਾ, ਏਕਾ ਰੱਖਣਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਮੈਚ ਦੇਖੋ। ਕਮੇਟੀ ਦਾ ਮੈਂ ਧੰਨਵਾਦ ਕਰਦਾ, ਸਾਰੇ ਕਲੱਬ ਵਾਲਿਆਂ ਦਾ ਧੰਨਵਾਦ ਕਰਦਾ, ਮੈਨੂੰ ਮਾਨ ਸਨਮਾਨ ਦਿੱਤਾ ਹੈ।
ਸ਼ਹੀਦ ਅਮਰਜੀਤ ਸਿੰਘ ਕਲੱਬ ਵੱਲੋਂ।
ਹਾਂ, ਸ਼ਹੀਦ ਅਮਰਜੀਤ ਸਿੰਘ ਕਲੱਬ ਵੱਲੋਂ ਤੁਸੀਂ ਇਹ ਟੂਰਨਾਮੈਂਟ ਕਰਾਇਆ ਔਰ ਤੁਹਾਡੇ ਟੂਰਨਾਮੈਂਟ ਦੀ ਕਾਮਯਾਬੀ ਲਈ ਮੈਂ ਦੁਆਵਾਂ ਵੀ ਕਰਦਾ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੁਰੂ ਕਰਦਾ।
ਬਹੁਤ ਬਹੁਤ ਧੰਨਵਾਦ ਹੈ Bhagwant Mann ਜੀ, ਉਹਨਾਂ ਦੇ ਨਾਲ ਨਿਰਮਲ ਧੌਲਾ ਜੀ। ਉਧਰ ਸਾਡਾ ਯਾਰਾਂ ਦਾ ਯਾਰ ਪਹੁੰਚਿਆ ਦੀਪ ਸਿੱਧੂ ਮੇਰੇ ਵੀਰ। ਮਾਣ ਹੈ ਭਰਾਵਾ ਜੱਗੀ ਭਰਾ ਉਹਨਾਂ ਦੀ ਗਾਇਕੀ ਦੇ ਉੱਪਰ ਵਿੱਚ ਵੀਰੋ। ਸੰਘੇੜੇ ਵਾਲੇ ਜੱਗੀ ਨੇ ਗੀਤ ਲਿਖਿਆ ਤੇ ਇਸ ਵੀਰ ਨੇ ਸਾਂਝਾ ਕੀਤਾ ਦੁਨੀਆ ਦੇ ਨਾਲ ਕਿ ਸੰਘੇੜੇ ਪਿੰਡ ਜੱਗੀ ਦੀ ਜੋ ਕਰਦੇ ਸਪੋਰਟ, ਮੁੰਡੇ ਬੁੱਲਾਂ ਨਾਲ ਭੰਨਦੇ ਖਰੋਟ ਬੱਲੀਏ, ਓਨੀ ਤੇਰੇ ਪਿਓ ਨੂੰ ਸਰਪੰਚੀ ਚ ਨਹੀਂ ਪਈ ਜਿੰਨੀ ਮੇਰੇ ਯਾਰਾਂ ਦੀ ਆ ਵੋਟ ਬੱਲੀਏ। ਲੈ ਵੀ ਜੱਗੀ, ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰ ਜੱਗੀ ਦਾ ਤੇ ਨਾਲ ਦੀਪ ਸਿੱਧੂ। ਮੁਬਾਰਕ ਆ ਸਾਰੇ ਵੀਰਾਂ ਵਾਲੇ ਦੇ ਮੇਲੇ ਦੀ। ਤੇ ਜਿਹੜੀ ਟੀਮ ਬਲਾਂ ਵਾਲੀ ਪਿੰਡ ਦੀ ਹੈ, ਉਹ ਇੱਧਰ ਕਹਿੰਦੇ ਖੇਡੂਗੀ ਸਟੇਜ ਵਾਲੇ ਪਾਸੇ ਤੇ।